ਤੋਂ ਬਚੋ। ਮੈਂ ਇੱਕ ਗੱਲ ਹੋਰ ਛੋਟੀ ਜਿਹੀ ਕਹਾਂਗਾ, ਗੁਰੂ ਸਾਹਿਬ ਨੇ ਕਿੱਡੀ ਵੱਡੀ ਤਕਨੀਕ ਦਿੱਤੀ ਸਾਨੂੰ ਵੀ ਮੁਖ ਦੇ ਵਿੱਚੋਂ ਆਵਾਜ਼ ਆਉਣੀ ਚਾਹੀਦੀ ਹੈ। ਇੱਕ ਤਾਂ ਰੱਬ ਦੀ ਇਬਾਦਤ, ਦੂਜਾ ਪਹਿਚਾਣ ਵੀ ਇਹ ਸਿੱਖ ਆ, ਇਹਦੇ ਮੂੰਹ ਚੋਂ ਆਵਾਜ਼ ਆਉਂਦੀ ਹੈ। ਅੱਜ ਸਿੱਖਾਂ ਦੇ ਮੂੰਹ ਚੋਂ ਆਵਾਜ਼ ਗੁਰਬਾਣੀ ਦੀ ਆਉਣੋਂ ਬੰਦ ਹੋ ਗਈ। ਜਿਹੜਾ ਦਿਲ ਦੀ ਡਾਇਰੀ ਤੇ ਨੋਟ ਕਰਵਾਇਆ ਸੀ ਕਦੇ ਨਿਤਨੇਮ ਨਾ ਛੱਡੀਂ, ਅੱਜ ਉਹ ਨਿਤਨੇਮ ਤੋਂ ਸਿੱਖ ਦੂਰ ਹੋ ਗਿਆ। ਅਸੀਂ ਹਾਂ ਸਿੱਖ, ਪਰ ਸਾਡੇ ਕੋਲ ਜੋ ਮੇਰੇ ਮਾਲਕ ਨੇ ਬਖਸ਼ਿਸ਼ਾਂ ਕੀਤੀਆਂ ਉਹ ਕਿਹਦੇ ਕੋਲ ਨੇ? ਕੋਈ ਤੁਹਾਡੇ ਵਰਗਾ ਰੱਬ ਦਾ ਪਿਆਰਾ ਹੋ ਸਕਦਾ ਜਿਹੜਾ ਸੰਭਾਲੀ ਬੈਠਾ ਤੇ ਨਹੀਂ? ਅੱਜ ਅਫਸੋਸ ਇਸ ਗੱਲ ਦਾ, ਮੇਰੇ ਪਾਤਸ਼ਾਹ ਨੇ ਏਡੇ ਦੁੱਖਾਂ ਦੇ ਸਮੇਂ 'ਚ ਰੱਬ ਦੀ ਇਬਾਦਤ, ਸ਼ੁਕਰਾਨਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਨਾ, ਉਹਦੀ ਬਾਣੀ ਦੀ ਸਿਫਤ ਕਰਨੀ, ਨਾਮ ਬੰਦਗੀ ਜਪਣੀ, ਭਗਤੀ ਕਰਨੀ, ਉਹ ਛੱਡੀ ਨਹੀਂ। ਅੱਜ ਅਸੀਂ ਸਭ ਕੁਝ ਹੁੰਦਿਆਂ ਹੋਇਆਂ ਵੀ ਗੁਰਬਾਣੀ ਤੋਂ ਦੂਰ ਹੋ ਗਏ। ਆਓ ਇੱਕ ਪ੍ਰੋਮਿਸ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਸ ਸ਼ਹੀਦੀ ਸਫ਼ਰ ਨੂੰ ਵੇਖਦਿਆਂ ਹੋਇਆਂ ਕਿ ਅੱਜ ਤੋਂ ਬਾਅਦ ਮੈਂ ਕਮ ਸੇ ਕਮ ਮੂਲ ਮੰਤਰ ਤਾਂ ਜ਼ਰੂਰ ਕਰਾਂਗਾ, ਕਮ ਸੇ ਕਮ ਗੁਰਮੰਤਰ ਤਾਂ ਜ਼ਰੂਰ ਕਰਾਂਗਾ, ਘੱਟ ਤੋਂ ਘੱਟ ਮੈਂ ਜਪਜੀ ਸਾਹਿਬ ਦੀ ਬਾਣੀ ਤਾਂ ਮੈਂ ਜ਼ਰੂਰ ਪੜ੍ਹੂੰਗਾ। ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਜਿੰਨਾ ਵੀ ਵਕਤ ਮਿਲਦਾ, ਇਸ ਵਕਤ ਪਿੱਛੇ ਲੜਾਈ ਵੀ ਹੋ ਰਹੀ ਹੈ, ਜੰਗ ਵੀ ਹੋ ਰਹੀ ਹੈ, ਤੇ ਆਹ ਦ੍ਰਿਸ਼ ਠੰਡਾ ਮੌਸਮ ਦਾ, ਗੁਰਬਾਣੀ ਦੇ ਜਾਪ ਵੀ ਹੋ ਰਹੇ ਨੇ। ਪਰ ਹੁਣ ਜਿਸ ਕਿਨਾਰੇ ਤੇ ਅੱਪੜੇ ਨੇ, ਇਹ ਉਹ ਨਦੀ ਆ ਜਿਸ ਨਦੀ ਨੂੰ ਤੁਸੀਂ ਜਾਣਦੇ ਹੋ, ਸਰਸਾ ਦਾ ਕਿਨਾਰਾ। ਸਰਸਾ ਇੱਕ ਨਦੀ ਦਾ ਨਾਮ ਹੈ। ਹੁਣ ਇਹ ਉਹ